ਕਾਈਜ਼ਰ ਪਰਮਾਨੈਂਟ ਜੋ ਇਸ ਵੇਲੇ ਕੇਅਰ ਸੈਂਟਰ ਹੈ, ਜਿੱਥੇ ਸਾਨੂੰ ਫਖਰ ਹੈ ਕਿ ਉਹ ਵਾਸ਼ਿੰਗਟਨ ਦੇ ਵਿੱਚ ਸਾਡੇ ਦੋ ਕਲਾਸ ਫੈਲੋਜ਼ ਉੱਥੇ ਕੰਮ ਕਰ ਰਹੇ ਨੇ, ਜਿਨ੍ਹਾਂ ਨਾਲ ਕਾਫੀ ਸਾਡਾ, ਕਿਉਂਕਿ ਸਾਡੇ ਕਲਾਸ ਫੈਲੋਜ਼ ਨੇ, ਸੋ ਗੱਲਬਾਤ ਹੁੰਦੀ ਰਹਿੰਦੀ ਹੈ। ਸਿਰਫ ਉੱਥੇ ਹੀ ਨਹੀਂ, ਕੈਲੀਫੋਰਨੀਆ ਦੇ ਬਹੁਤ ਵੱਖੋ ਵੱਖਰੇ ਹਿੱਸਿਆਂ ਵਿੱਚ ਬੜੇ ਸੀਨੀਅਰ ਇਸ ਵੇਲੇ ਜੋ ਡਾਇਰੈਕਟਰਸ ਤੱਕ ਨੇ, ਉਹ ਸਾਡੇ ਕਲਾਸ ਫੈਲੋਜ਼ ਹਨ। ਸੋ ਚੰਗਾ ਲੱਗਦਾ ਸੀ, ਮਿਲਦੇ ਜੁਲਦੇ ਰਹਿੰਦੇ ਹਾਂ ਜਦੋਂ ਇੰਟਰਨੈਸ਼ਨਲ ਕਾਨਫਰੰਸਸ ਹੁੰਦੀਆਂ। ਸੋ ਇਸ ਵਾਰ ਦਾ ਇੱਕ ਮੁੱਦਾ ਡਿਫਰੈਂਟ ਸੀ, ਜਿਸ ਵਿੱਚ ਗੱਲ ਹੋਈ sex after 50, after 60, after 70, after 80। ਸੋ ਉਹਦੇ ਬਾਬਤ ਜੋ ਖੋਜਾਂ ਸੀ, ਜਿਸ ਬਾਬਤ ਅੰਤਰਰਾਸ਼ਟਰੀ ਕਾਨਫਰੰਸ ਸੀ, ਉਹਦੇ ਹੀ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਨ ਲੱਗੇ ਹਾਂ, ਜਿਹਦੇ ਬਾਬਤ ਬਹੁਤੇ ਲੋਕ, ਹੁਣ ਸਪਸ਼ਟ ਕਰ ਰਹੇ ਹਾਂ, ਬਹੁਤੇ ਲੋਕ ਇਹ ਜ਼ਿਕਰ ਕਰਦੇ ਹੀ ਨਹੀਂ ਤੇ ਕਿਸੇ ਹੋਰ ਇਸ਼ੂ ਦੇ ਨਾਲ ਪਹੁੰਚਦੇ ਨੇ, ਯਾਨੀ ਉਹਨਾਂ ਨੂੰ ਹੁੰਦੀ ਮਾਨਸਿਕ ਕੋਈ ਪ੍ਰੋਬਲਮ ਹੋ ਚੁੱਕੀ ਹੁੰਦੀ ਹੈ, ਜਿਸ ਕਾਰਨ ਹਸਪੀਟਲ ਪਹੁੰਚਦੇ ਨੇ। ਜਦੋਂ ਪੂਰੀ ਹਿਸਟਰੀ ਲਈ ਜਾਂਦੀ ਹੈ ਤਾਂ ਉਹ ਸਾਰੀਆਂ ਪ੍ਰੋਬਲਮਸ ਰਿਲੇਟਡ ਟੂ ਸੈਕਸ ਹੀ ਹੁੰਦੀਆਂ ਨੇ। ਸੋ ਉਹ ਸਰੀਰਕ ਸੰਬੰਧਾਂ ਨਾਲ ਜੋ 50 ਤੋਂ ਉੱਪਰ, 60 ਤੋਂ ਉੱਪਰ, 70 ਜਾਂ 80 ਤੋਂ ਉੱਪਰ ਜੋ ਪਹੁੰਚ ਰਹੇ ਨੇ ਹਸਪੀਟਲਸ ਵਿੱਚ, ਉਹਨਾਂ ਦਾ ਜ਼ਿਕਰ ਕਰਨ ਲੱਗਿਆਂ। ਤੁਸੀਂ ਜੁੜੇ ਹੋ ਜੀ ਡਾਕਟਰ HARSHINDER KAUR PATIALA YouTube channel ਵਿੱਚ। ਮੈਂ ਹਾਂ ਜੀ professor doctor HARSHINDER Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
Professor Doctor Gurpal Singh, medical specialist.
Gurpal ji, ਇਹ ਤੁਹਾਡੇ ਹਵਾਲੇ, ਕਿਉਂਕਿ ਇਹ ਬਹੁਤ ਜ਼ਿਆਦਾ ਮੇਰਾ ਖਿਆਲ ਹੈ ਡੂੰਘੀ ਉਹਦੇ ਵਿੱਚ ਖੋਜ ਜੇ, ਤੇ ਸਾਨੂੰ ਹੋ ਸਕਦਾ ਕੁਝ ਕੁ ਸ਼ਬਦ ਜਿਹੜੇ ਸਾਨੂੰ ਨਹੀਂ ਪੰਜਾਬੀ ਲੱਭੇ, ਉਹ ਮੇਰਾ ਖਿਆਲ ਹੈ ਕੁਝ ਕੁ ਤੁਸੀਂ ਦੇਖੋਗੇ ਸ਼ਬਦਾਵਲੀ ਅੰਗਰੇਜ਼ੀ ਹੀ ਹੋਏਗੀ। ਕੋਸ਼ਿਸ਼ ਕਰਾਂਗੇ ਜੀ ਜਿੰਨਾ ਵੀ ਸਿੰਪਲੀਫਾਈ ਕਰ ਸਕਦੇ ਹਾਂ।
ਬਿਲਕੁਲ ਹਰਸ਼ਿੰਦਰ ਜੀ, ਸਭ ਤੋਂ ਪਹਿਲਾਂ ਤਾਂ ਕਿਉਂਕਿ ਸੈਕਸ ਦੀ ਕੋਈ ਉਮਰ ਨਹੀਂ ਹੈ ਤੇ ਸੈਕਸ ਦੇ ਬੈਨੀਫਿਟਸ ਨੇ ਜਿਹੜੇ ਉਹ ਬੇਤਹਾਸ਼ਾ ਨੇ। ਅਸੀਂ ਇੱਕ ਵਾਰੀ ਇਹਦੇ ਤੇ ਟਾਕ ਕੀਤੀ ਹੈ ਵੀ ਕੀ ਕੀ ਫਾਇਦੇ ਨੇ, ਤੇ ਹੁਣ ਜੇ ਪੋਸੀਬਿਲਿਟੀ ਤੁਹਾਨੂੰ ਇਹ ਪਤਾ ਹੈ ਵੀ ਬੈਨੀਫਿਟਸ ਨੇ, ਤੇ ਸੈਕਸ ਆਫਟਰ 50, 60, 70 ਕਰਨਾ ਇਹਦੇ ਲਈ ਜ਼ਰੂਰੀ ਕੀ ਹੈ? ਸੋ ਸਭ ਤੋਂ ਪਹਿਲਾਂ ਤਾਂ ਇਹ ਸਭ ਤੋਂ ਜ਼ਰੂਰੀ ਹੈ ਕਿ ਇਹਨੂੰ ਇੱਕ ਰੂਟੀਨ ਜਾਂ ਹੈਬਿਟ ਨਹੀਂ ਬਣਾਉਣਾ, ਇਹਨੂੰ ਇੰਟਰਸਟਿੰਗ, because ਇੱਕ ਉਹ ਚੀਜ਼ ਜਿਹੜੀ ਕਿ ਇੱਕ ਇੰਜੋਏਬਲ ਐਕਟੀਵਿਟੀ ਹੋ ਸਕਦੀ ਹੈ, ਉਸ ਨੂੰ ਇੱਕ ਰੂਟੀਨ ਦਾ ਕੰਮ ਨਹੀਂ ਬਣਾਉਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਹਰਸ਼ਿੰਦਰ ਜੀ ਰੈਗੂਲਰ ਐਕਸਰਸਾਈਜ਼। ਸੋ ਹਮੇਸ਼ਾ ਤੁਸੀਂ ਕਹੋਗੇ ਕਿ ਐਕਸਰਸਾਈਜ਼ ਦੇ ਬੈਨੀਫਿਟਸ ਜਿਹਦੇ ਮੈਂ ਗੱਲ ਕਰਾਂ ਤਾਂ ਮੇਰੇ ਖਿਆਲ 1000 ਪੇਜਾਂ ਦੀ ਕਿਤਾਬ ਲਿਖੀ ਜਾ ਸਕਦੀ ਹੈ ਕਿ ਦਿਲ ਦੇ ਲਈ, ਦਿਮਾਗ ਦੇ ਲਈ, ਮੈਮਰੀ ਦੇ ਲਈ, ਅਲਜ਼ਾਈਮਰਸ ਤੋਂ ਬਚਣ ਦੇ ਲਈ, ਕੈਂਸਰ ਤੋਂ ਬਚਣ ਦੇ ਲਈ, ਉੱਥੇ ਹੀ ਜਿਹੜੀ ਰੈਗੂਲਰ ਐਕਸਰਸਾਈਜ਼ ਹੈ, ਉਹ ਭਾਵੇਂ ਬ੍ਰਿਸਕ ਵਾਕਿੰਗ ਹੈ, ਰਨਿੰਗ ਹੈ, ਜੋਗਿੰਗ ਹੈ, ਵੇਟ ਟ੍ਰੇਨਿੰਗ ਹੈ, ਇਹ ਜਿੱਥੇ ਤੁਹਾਡੇ ਮਸਲਸ ਬਿਲਡ ਕਰਦੀ ਹੈ, ਉੱਥੇ ਬਾਡੀ ਦੇ ਅੰਦਰ ਵਧੀਆ ਹਾਰਮੋਨਸ ਜਿਵੇਂ ਕਿ ਆਕਸੀਟੋਸਿਨ, ਐਂਡੋਰਫਿਨਸ। ਐਂਡੋਰਫਿਨ ਸਾਡੇ ਬਾਡੀ ਦੇ ਅੰਦਰ ਹੀ ਓਪੀਆਇਡ ਵਰਗਾ ਹਾਰਮੋਨ ਹੈ, ਨਸ਼ੇ ਵਰਗਾ। ਤੋ ਇਹ ਬਾਡੀ ਨੂੰ ਸੈਟੀਸਫੈਕਸ਼ਨ ਦਿੰਦਾ ਤੇ ਤੁਹਾਡਾ ਮੂਡ ਐਲੀਵੇਟ ਕਰਦਾ।
ਸੋ ਇੱਕ ਗੱਲ, ਜਿੰਨੇ ਵੀ ਪ੍ਰੋਬਲਮਸ ਨਾਲ ਪਹੁੰਚ ਰਹੇ ਸਨ, ਉਹਨਾਂ ਵਿੱਚ ਮੇਨ ਸੀ ਕਿ ਨਾ ਸਾਡੇ ਕੋਲੋਂ ਉਨਾ ਟਾਈਮ ਲਾਇਆ ਜਾ ਰਿਹਾ, ਨਾ ਉਨੀ ਦੇਰ ਤੱਕ ਸਾਨੂੰ ਕੀਤਾ ਜਾ ਰਿਹਾ ਜਿੰਨੀ ਅਸੀਂ ਪਹਿਲਾਂ ਕਰਦੇ ਸੀ। ਸੋ ਉਹਨਾਂ ਲਈ ਹੀ ਸਪਸ਼ਟ ਸਮਝਾਇਆ ਗਿਆ ਕਿ ਜੇ ਤੁਸੀਂ ਰੈਗੂਲਰ ਐਕਸਰਸਾਈਜ਼, ਜਿਹਦੀ ਕੋਈ ਉਮਰ ਨਹੀਂ, 100 ਸਾਲ ਤੇ ਵੀ ਭੱਜ ਸਕਦੇ ਹੋ, ਸੋ ਉਹ ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਰੱਖਦੇ ਹੋ ਤਾਂ ਤੁਹਾਡਾ ਉਹ ਪੱਖ, ਯਾਨੀ ਲਿਬਿਡੋ ਜਾਂ ਤੁਹਾਡੇ ਇਰੈਕਟਾਈਲ ਡਿਸਫੰਕਸ਼ਨ ਵਰਗੀ ਚੀਜ਼ 'ਚ ਬਹੁਤ ਇੰਪਰੂਵਮੈਂਟ ਦੇ ਸਕਦੀ ਹੈ ਕਸਰਤ ਕਰਨ ਨਾਲ। ਯਾਨੀ ਤੁਹਾਨੂੰ ਕੋਈ ਰੋਕ ਨਹੀਂ, ਤੁਸੀਂ ਦੌੜ ਸਕਦੇ ਹੋ, ਤੁਰ ਸਕਦੇ ਹੋ, ਸਾਈਕਲਿੰਗ, ਸਵਿਮਿੰਗ, ਜੋ ਵੀ ਕਰਨਾ, ਪਰ ਸਾਈਕਲਿੰਗ ਲਈ ਇੱਕ ਖਾਸ ਸੀ।
ਬਿਲਕੁਲ ਹਰਸ਼ਿੰਦਰ ਜੀ, ਜੇ ਪ੍ਰੋਲੋਂਗਡ ਸਾਈਕਲਿੰਗ ਕਰਦੇ ਨੇ ਕਈ 15 15, 20 20, 30 30 ਕਿਲੋਮੀਟਰ, ਉਹਨਾਂ ਨੂੰ ਜ਼ਰੂਰ ਬਾਈਸਾਈਕਲ ਦੀ ਜਿਹੜੀ ਸੀਟ ਹੈ ਉਹ ਬੜੀ ਸੌਫਟ ਹੋਣੀ ਚਾਹੀਦੀ ਹੈ ਤੇ ਉਹ ਤੁਹਾਨੂੰ ਬਿਲਕੁਲ ਚੁੱਭ ਵੀ ਨਾ ਹੋਏ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਥੇ ਨਸਾਂ ਹੁੰਦੀਆਂ ਨੇ ਜਿਨ੍ਹਾਂ ਤੇ ਪ੍ਰੋਲੋਂਗਡ, ਅਸੀਂ 5, 10, 15 ਮਿੰਟ ਦੀ ਸਾਈਕਲਿੰਗ ਦੀ ਗੱਲ ਨਹੀਂ ਕਰ ਰਹੇ, ਜਿਹੜੇ 2-2 ਘੰਟੇ ਸਾਈਕਲਿੰਗ ਕਰਦੇ ਨੇ, ਸੜਕ ਤੇ ਜਾਂਦੇ ਨੇ, ਉਹਨਾਂ ਨੂੰ ਜ਼ਰੂਰੀ ਹੈ ਕਿ ਇਹਦਾ ਧਿਆਨ ਰੱਖਣਾ ਚਾਹੀਦਾ, ਨਹੀਂ ਤਾਂ ਇਹੀ ਕਾਰਨ ਇਰੈਕਟਾਈਲ ਡਿਸਫੰਕਸ਼ਨ ਦਾ ਬਣ ਜਾਂਦਾ ਹੈ।
ਸੋ ਔਰਤਾਂ ਲਈ ਵੀ ਜੀ ਕਸਰਤ ਜਿਸ 'ਚ ਤੁਸੀਂ ਲੈਗਸ ਸਿੱਧੀਆਂ ਰੱਖ ਕੇ, ਵਿੱਚ ਸਰਾਣਾ ਰੱਖ ਕੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਪੂਰੀ ਜ਼ੋਰ ਦੀ ਅਕ੍ਰੋਸ ਦੀ ਲੈਗਸ ਕਰਕੇ ਪ੍ਰੈਸ ਕਰਨਾ ਹੁੰਦਾ ਜੇ। ਇਹ ਐਕਸਰਸਾਈਜ਼ ਜਿਵੇਂ ਇਦਾਂ ਤੁਸੀਂ ਦੱਬ ਕੇ ਰੱਖਦੇ ਹੋ, ਕੋਸ਼ਿਸ਼ ਕਰੋ ਕਿ ਉਹਨੂੰ ਮੂੰਹ ਦੇ ਵਿੱਚ 20 ਤੱਕ ਗਿਣੋ, ਯਾਨੀ ਲੱਤਾਂ ਦੇ ਵਿੱਚ ਸਰਾਣਾ ਰੱਖ ਕੇ ਉਹਨਾਂ ਨੂੰ ਇੱਕ ਦੂਜੇ ਉੱਪਰ ਪੈਰ ਅਸੀਂ ਜਦੋਂ ਕ੍ਰਾਸ ਕਰਕੇ ਤੇ ਉਸ ਨੂੰ ਜ਼ੋਰ ਦੀ ਘੁੱਟ ਕੇ ਸਰਾਣੇ ਨੂੰ ਦੱਬਣਾ ਜੇ, ਜਿਸ ਨੂੰ ਦੱਬਣ ਲੱਗਿਆਂ ਤੁਸੀਂ ਰੈਗੂਲਰ ਹੌਲੀ ਹੌਲੀ 1 2 3 4 ਜਾਂ 1 2 3 4 ਜੋ ਵੀ 20 ਤੱਕ ਹੌਲੀ ਹੌਲੀ ਗਿਣਨਾ ਜੇ, ਜੋ ਤੁਹਾਡੀਆਂ ਪੈਲਵਿਕ ਮਸਲ ਸਟਰੋਂਗ ਕਰਨਗੀਆਂ।
ਨਾਲ ਦੀ ਨਾਲ ਹਾਂਜੀ ਕਿ
ਦੂਜੀ ਚੀਜ਼ ਦੂਜੀ ਚੀਜ਼ ਕਿ ਜੇ ਤੁਸੀਂ ਪਿਸ਼ਾਬ ਕਰਨ ਬੈਠੇ ਹੋ, ਮੈਂ ਖਾਸ ਤੌਰ ਤੇ ਔਰਤਾਂ ਲਈ ਕਹਿ ਰਹੀ ਹਾਂ ਕਿ ਡਿਊਰਿੰਗ ਪੈਸੇਜ ਆਫ ਯੂਰਿਨ ਤੁਸੀਂ ਅੱਧ ਵਿਚਕਾਰ ਉਹਨੂੰ ਪੂਰੀ ਜ਼ੋਰ ਦੀ ਰੋਕ ਕੇ ਉਤਾਂਹ ਯਾਨੀ ਖਿੱਚਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਤੁਹਾਡੀਆਂ ਪੈਲਵਿਕ ਮਸਲਸ ਕਾਫੀ ਸਟਰੋਂਗ ਹੋ ਜਾਣਗੀਆਂ, ਕਿਉਂਕਿ ਬਹੁਤ ਔਰਤਾਂ 'ਚ ਡਿਲੀਵਰੀ ਦੇ ਕਾਰਨ ਇਹ ਮਸਲਸ ਵੀਕ ਪੈ ਜਾਂਦੀਆਂ ਨੇ ਤੇ ਰੈਗੂਲਰ ਐਕਸਰਸਾਈਜ਼ ਨਾ ਹੋਣ ਕਾਰਨ ਬਹੁਤਾ, ਕਿਉਂਕਿ ਜੇ ਅਸੀਂ ਬੈਠ ਕੇ ਕੰਮ ਕਰ ਲਿਆ, ਬੈਠ ਕੇ, ਤਾਂ ਤੁਹਾਡਾ ਹੇਠਲਾ ਹਿੱਸਾ ਸਗੋਂ ਹੋਰ ਡੈਮੇਜ ਹੋਈ ਜਾਂਦਾ। ਸੋ ਇਸੇ ਲਈ ਤੁਸੀਂ ਆਪਣੇ ਗਲੂਟੀਅਲ ਸਗੋਂ ਮਸਲਸ ਨੂੰ ਕੰਟਰੈਕਟ ਕਰਕੇ ਸਿੱਧੀਆਂ ਜਿਹੜੀਆਂ, ਈਵਨ ਉਹ ਜਿਹੜੇ ਅਸੀਂ ਐਕਸਰਸਾਈਜ਼ ਕਰਕੇ ਵੀ ਦਿਖਾਈਆਂ ਸੀ ਕਿ ਤੁਸੀਂ ਬੈਲ ਦੇ ਨਾਲ ਜਦੋਂ ਇਸ ਤਰ੍ਹਾਂ ਲਿਫਟ ਕਰਦੇ ਹੋ ਤਾਂ ਉਹ ਤੁਸੀਂ ਸਟਰੋਂਗ ਆਪਣਾ ਬੈਕ ਕਰ ਸਕਦੇ ਹੋ, ਤੁਹਾਡੀਆਂ ਮਸਲਸ ਕਾਫੀ, ਉਹਦੇ ਨਾਲ ਤੁਹਾਡਾ ਜਿਵੇਂ ਸਟਿਲ ਤੁਸੀਂ ਕਿਸੇ ਵੀ ਏਜ ਵਿੱਚ ਹੋ ਤਾਂ ਤੁਹਾਡੇ ਅਰਾਊਜ਼ਲ ਦੇ ਵਿੱਚ ਕਾਫੀ ਫਰਕ ਪੈ ਜਾਂਦਾ, ਜੇ ਔਰਤ ਭਾਵੇਂ 50 ਦੀ ਹੋਏ, 60 ਦੀ ਹੋਏ ਜਾਂ ਇਵਨ 70 ਦੀ ਹੋਏ।
ਤਾਂਘ ਵੱਧ ਜਾਂਦੀ ਹੈ, ਨਹੀਂ ਤਾਂ ਕਿਉਂਕਿ ਕੌਨਫੀਡੈਂਸ ਬੂਸਟ ਹੁੰਦਾ ਐਕਸਰਸਾਈਜ਼ ਦੇ ਨਾਲ, ਤੁਸੀਂ ਵਧੀਆ ਆਪਣੇ ਆਪ ਨੂੰ ਤੁਸੀਂ ਵਧੀਆ ਮਹਿਸੂਸ ਕਰਦੇ ਹੋ।
ਉਸ 'ਚ ਬਿਲਕੁਲ ਨਹੀਂ ਕਿਤੇ ਕਿਹਾ ਕਿ ਰੋਜ਼ ਲਾਜ਼ਮੀ ਕਰਨਾ ਜੀ, ਇੱਕ ਚੈਪਟਰ ਦੇ ਵਾਂਗ, ਇੱਕ ਕੋਰਸ ਵਾਂਗ। ਤੁਸੀਂ ਭਾਵੇਂ ਵਨਸ ਅ ਮੰਥ ਕਰੋ, ਟਵਾਈਸ ਅ ਮੰਥ ਕਰੋ ਜਾਂ ਵਨਸ ਅ ਵੀਕ, ਜੋ ਮਤਲਬ ਤੁਸੀਂ ਜੋ ਵੀ ਮਰਜ਼ੀ, ਪਰ ਤੁਸੀਂ ਆਪਣੇ ਆਪ ਨੂੰ ਜਦ ਤੱਕ ਸਟਰੋਂਗ ਫਿਜ਼ੀਕਲੀ ਨਹੀਂ ਕਰੋਗੇ, ਉਦੋਂ ਤੱਕ ਉਹ ਨਹੀਂ ਹੋ ਸਕੇਗਾ। ਤਾਂ ਗੁਰਪਾਲ ਜੀ,
ਹੋਰ ਹਰਸ਼ਿੰਦਰ, ਬਿਲਕੁਲ, ਜਦ ਸਰੀਰਕ ਸੰਬੰਧ ਨੂੰ ਇੱਕ ਰੂਟੀਨ ਬਣਾਉਣ ਦੀ ਬਜਾਏ ਇਸ ਨੂੰ ਇੰਟਰਸਟਿੰਗ ਬਣਾਉਣ ਦੀ ਲੋੜ ਹੁੰਦੀ ਹੈ ਵੱਧਦੀ ਉਮਰ ਦੇ ਨਾਲ, ਖਾਸ ਕਰ ਜਦੋਂ ਮੈਰਿਡ ਲਾਈਫ 25 ਸਾਲ, 30 ਸਾਲ ਹੋ ਜਾਏ ਤਾਂ ਇੱਕ ਰੂਟੀਨ ਬਣ ਜਾਂਦਾ ਤੇ ਉਹਦੇ ਵਿੱਚ। ਸੋ ਇਸ ਕਰਕੇ ਤੁਸੀਂ ਆਪਣਾ ਜੋ ਸੰਬੰਧ ਬਣਾਉਣ ਦਾ ਟਾਈਮ ਹੈ, ਉਹਨੂੰ ਚੇਂਜ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਰਾਤ ਨੂੰ ਹੀ ਕਰਨਾ ਹੈ, ਮੇਬੀ ਅਰਲੀ ਮਾਰਨਿੰਗ ਟਾਈਮ ਹੋ ਸਕਦਾ ਹੈ, ਮੇਬੀ ਦੁਪਹਿਰ ਦਾ ਟਾਈਮ ਹੋ ਸਕਦਾ ਹੈ। ਫਿਰ ਪੋਜੀਸ਼ਨਸ ਚੇਂਜ ਕੀਤੀਆਂ ਜਾ ਸਕਦੀਆਂ ਨੇ। ਫਿਰ ਤੁਸੀਂ ਇੱਕ ਰੋਮਾਂਟਿਕ ਸੈਟਿੰਗ, ਸੋ ਰੋਮਾਂਸ ਜਿਹੜਾ ਹੈ ਇਹ ਹਮੇਸ਼ਾ 16 18 ਸਾਲ ਦੀ ਉਮਰ ਨਹੀਂ ਹੁੰਦੀ। ਰੋਮਾਂਸ ਦੀ ਕੋਈ ਉਮਰ ਨਹੀਂ ਹੈ, ਇਸ਼ਕ ਦੀ ਕੋਈ ਉਮਰ ਨਹੀਂ ਹੁੰਦੀ। ਸੋ ਕਿਸੇ ਵੀ ਉਮਰ ਦੇ ਵਿੱਚ ਤੁਸੀਂ ਭਾਵੇਂ 50 ਦੇ ਹੋ ਕਿ 60 ਦੇ ਹੋ, ਇਸ਼ਕਾਨਾ ਮਾਹੌਲ ਬਣਾਇਆ ਜਾ ਸਕਦਾ ਹੈ। ਸੋਹਣੀ ਲਾਈਟਿੰਗ ਹੋ ਸਕਦੀ ਹੈ, ਫਲਾਵਰਸ ਹੋ ਸਕਦੇ ਨੇ, ਕੋਈ ਛੋਟੀ ਮੋਟੀ ਗਿਫਟ ਹੋ ਸਕਦੀ ਹੈ, ਜਿਹਦੇ ਨਾਲ ਇੱਕ ਦੂਜੇ ਦੇ ਪ੍ਰਤੀ ਪਿਆਰ ਵਾਲੀ ਇਮੋਸ਼ਨਸ ਨੇ ਜਿਹੜੀਆਂ ਉਹ ਵੱਧ ਜਾਂਦੀਆਂ ਨੇ। ਤੇ ਆਪਣੀ ਸੈਕਸ ਲਾਈਫ ਨੂੰ ਤੁਸੀਂ ਬੈੱਡਰੂਮ ਚੋਂ ਬਾਹਰ ਵੀ ਲਿਆ ਸਕਦੇ ਹੋ। ਬੱਚੇ ਤੁਹਾਡੇ ਆਪਣੇ ਆਪਣੇ ਕੰਮ ਤੇ ਜਾ ਚੁੱਕੇ ਨੇ, ਜ਼ਰੂਰੀ ਨਹੀਂ ਹੈ ਕਿ ਤੁਸੀਂ ਬੈੱਡਰੂਮ ਜੋਗੇ ਹੀ ਰਹਿ ਗਏ ਹੋ ਤੇ ਉਸੇ ਜਗ੍ਹਾ ਤੇ ਰਹਿਣਾ। ਤੁਸੀਂ ਇਕੱਠੇ ਸ਼ਾਵਰ ਲੈ ਸਕਦੇ ਹੋ ਜਾਂ ਮਸਾਜ, ਬਾਡੀ ਮਸਾਜ ਜਿਹੜਾ ਹੈ ਐਰੋਮੈਟਿਕ ਆਇਲਸ ਜਾਂ ਵਰਜਿਨ ਕੋਕੋਨਟ ਆਇਲ ਦੇ ਨਾਲ ਜਿਹੜਾ ਹੈ ਇੱਕ ਬਹੁਤ ਅੱਛਾ ਤਰੀਕਾ ਹੈ, ਜਿਹੜਾ ਕਿ ਇੱਕ ਦੂਜੇ ਨਾਲ ਤੁਸੀਂ ਕੰਫਰਟੇਬਲ ਹੋ ਕੇ ਤੇ ਸੰਬੰਧ ਵਧੀਆ ਬਣਾ ਸਕਦੇ ਹੋ।
ਬਿਲਕੁਲ ਜੀ। ਗੁਰਪਾਲ ਜੀ, ਐਕਚੁਅਲੀ ਜੋ ਵਰਡ ਯੂਜ਼ ਉਦੋਂ ਕੀਤਾ ਜਾਂਦਾ ਜੇ ਥਿੰਕ ਬਿਯੋਂਡ ਇੰਟਰਕੋਰਸ ਵੀ, ਬਹੁਤ ਵਾਰ ਕਈ ਵਾਰ ਹੁੰਦਾ ਜੇ ਕਿ ਅਸੀਂ ਉਦੋਂ ਤੱਕ ਉੱਥੇ ਤੱਕ ਨਾ ਵੀ ਜਾ ਸਕਦੇ ਹੋਈਏ, ਕੋਈ ਇਸ਼ੂਜ਼ ਵੀ ਕਿਸੇ ਤਰੀਕੇ ਦੇ ਹੋ ਸਕਦੇ ਨੇ। ਸੋ ਜਿਵੇਂ ਗੁਰਪਾਲ ਜੀ ਨੇ ਕਿਹਾ ਕਿ ਤੁਸੀਂ ਕਾਫੀ ਸੈਂਸੁਅਲ ਮਸਾਜ ਕਈ ਵੈਰਾਈਟੀਜ਼ ਦੇ ਮਿਲਦੇ ਨੇ ਜੋ ਕਿ ਤੇ ਨਾਲੇ ਹੋਰ ਵੀ
ਨਾਲੇ ਕਦੇ ਜੀ ਤੁਸੀਂ ਓਰਲ ਜਾਂ ਟੌਇਜ਼ ਅੱਜਕੱਲ ਅਵੇਲੇਬਲ ਨੇ ਜਿਹੜੇ ਈਜ਼ੀਲੀ ਆਨਲਾਈਨ ਮਿਲ ਜਾਂਦੇ ਨੇ, ਇਹ ਵੀ ਟਰਾਈ ਕਰ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਫਿਜ਼ੀਕਲ ਪ੍ਰੋਬਲਮਸ ਨੇ, ਖਾਸ ਕਰ ਹਰਸ਼ਿੰਦਰ ਜੀ, ਇੱਕ ਮੈਂ ਗੱਲ ਕਰਾਂ 50 ਤੇ, ਅੱਜ ਕੱਲ੍ਹ ਹਾਰਟ ਅਟੈਕ ਦੀ ਕੋਈ ਉਮਰ ਨਹੀਂ ਰਹਿ ਗਈ। 45, 50 ਸਾਲ, 40 ਸਾਲ ਤੇ ਵੀ ਆ ਰਹੇ ਨੇ, ਜਦੋਂ ਕਿ ਤੁਹਾਡੀ ਐਕਟਿਵ ਸੈਕਸ਼ੂਅਲ ਲਾਈਫ ਹੁੰਦੀ ਹੈ ਤੇ ਤੁਸੀਂ ਪਹਿਲਾਂ
ਮੈਂ ਇਸ ਤੋਂ ਪਹਿਲਾਂ ਕਿ ਤੁਸੀਂ ਤੋਰੋ, ਮੈਂ ਸਵਾਲ ਤੁਹਾਨੂੰ ਪੁੱਛ ਲਵਾਂ, ਕਿਉਂਕਿ ਉਹ ਸਵਾਲ ਆਇਆ ਬਹੁਤ ਜਣਿਆਂ ਤੋਂ। ਇੱਕ 38 ਇਅਰਸ ਦੇ ਸਨ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਇੱਕ 42 ਸਾਲ ਦੇ ਸਨ, ਉਹਨਾਂ ਨੂੰ ਵੀ ਹੋਇਆ, ਇੱਕ 45 ਸਾਲ ਦੇ, ਉਹਨਾਂ ਨੂੰ ਵੀ ਹੋਇਆ। ਉਹਨਾਂ ਨੇ ਖਾਸ ਸਵਾਲ ਪੁੱਛਿਆ ਵੀ ਸਾਨੂੰ ਇਹ ਹੋ ਚੁੱਕਿਆ, ਸਾਡੇ ਲਈ ਕੀ ਸੈਕਸ ਇੱਕ ਟੈਬੂ ਹੋ ਚੁੱਕਿਆ, ਕਿੰਨੀ ਦੇਰ ਵੇਟ ਕਰ ਸਕਦੇ ਹਾਂ? ਇੱਕ ਅਜੇ ਇਸੇ ਤਰ੍ਹਾਂ ਸੀ ਜਿਨ੍ਹਾਂ ਦੇ ਸਟੈਂਟ ਪਿਆ ਜੇ, ਉਹ ਵੀ 50 ਤੋਂ ਥੱਲੇ। ਸੋ ਉਹਨਾਂ ਨੇ ਵੀ ਇਹੋ ਪੁੱਛਿਆ ਵੀ ਕਿੰਨੀ ਦੇਰ ਵੇਟ ਕੀਤਾ ਜਾ ਸਕਦਾ ਤੇ ਅਸੀਂ ਕਿੰਨਾ ਕੁ ਐਕਟਿਵ ਕਰ ਸਕਦੇ ਹਾਂ?
ਹਰਸ਼ਿੰਦਰ ਜੀ, ਬਹੁਤ ਹੀ ਇਹ ਵਧੀਆ ਤੇ ਕਾਮਨ ਸਵਾਲ ਹੈ ਜਿਹੜੇ ਬਹੁਤ ਸਾਰੇ ਮਰੀਜ਼ ਡਾਕਟਰਾਂ ਕੋਲੋਂ ਪੁੱਛਦੇ ਨਹੀਂ। ਸੋ ਜੇ ਤਾਂ ਤੁਸੀਂ ਦਾਖਲ ਹੋਏ ਹਸਪੀਟਲ 'ਚ, ਤੁਹਾਨੂੰ ਕਲੌਟ ਬਸਟਰ ਦਵਾਈ ਦਿੱਤੀ ਗਈ ਹੈ ਜਾਂ ਤੁਹਾਡਾ ਸਟੈਂਟ ਹੋਇਆ ਜਾਂ ਬਾਈਪਾਸ ਹੋਇਆ, ਤਕਰੀਬਨ 6 ਹਫ਼ਤੇ ਦਾ ਟਾਈਮ ਹੈ ਜਦੋਂ ਤੁਹਾਨੂੰ ਥੋੜਾ ਈਜ਼ੀਲੀ ਟੇਕ ਅਪ ਕਰਨਾ ਚਾਹੀਦਾ। ਲਾਈਫ ਨੂੰ ਥੋੜਾ ਲਾਈਟਲੀ ਲਓ। ਸਲੋਲੀ ਸਲੋਲੀ 5-10 ਦਿਨ ਤੋਂ ਬਾਅਦ ਤੁਹਾਨੂੰ ਕਦੇ ਵੀ ਬੈੱਡ ਤੇ ਨਹੀਂ ਹੋਣਾ। ਤੁਸੀਂ ਅਰਲੀ ਮੋਬਿਲਾਈਜੇਸ਼ਨ ਸ਼ੁਰੂ ਕਰਨੀ ਹੈ, ਫਿਰ ਐਕਸਰਸਾਈਜ਼ ਕਰੋਗੇ, ਸਾਈਕਲਿੰਗ ਕਰੋਗੇ ਤੇ ਜੇ ਤੁਹਾਡਾ ਈਕੋ ਤੇ ਹਾਰਟ ਬਿਲਕੁਲ ਨਾਰਮਲ ਹੈ ਤੇ ਡਰਨ ਦੀ ਲੋੜ ਨਹੀਂ ਹੈ। ਬਾਈ ਦਾ ਟਾਈਮ 6 ਵੀਕਸ ਤੁਸੀਂ ਨਾਰਮਲ ਜਿਹੜਾ ਆਪਣਾ ਫਿਜ਼ੀਕਲ ਸੰਬੰਧ ਹੈ ਉਹ ਬਣਾ ਸਕਦੇ ਹੋ। ਇਹਦੇ ਵਿੱਚ ਬਿਲਕੁਲ ਕੁਝ ਨਹੀਂ ਹੈ। ਜੇ ਤੁਸੀਂ
ਯਾਨੀ 6 ਹਫ਼ਤੇ ਉਸ ਚੀਜ਼ ਤੋਂ ਬਾਅਦ ਜੇ ਰੈਗੂਲਰ ਐਕਸਰਸਾਈਜ਼ ਕਰ ਆਏ ਹੋ, ਤੁਹਾਨੂੰ ਸਾਹ ਨਹੀਂ ਚੜ ਰਿਹਾ, ਤਾਂ ਤੁਸੀਂ ਯਾਨੀ 6 ਹਫ਼ਤਿਆਂ ਬਾਅਦ ਤੁਸੀਂ ਸਰੀਰਕ ਸੰਬੰਧ ਬਣਾ ਸਕਦੇ ਹੋ।
ਜੇ ਤੁਸੀਂ ਬਿਲਕੁਲ ਜੀ, ਕਿਉਂਕਿ ਹਰਸ਼ਿੰਦਰ ਜੀ, ਪ੍ਰੂਵਨ ਚੀਜ਼ ਹੈ ਕਿ ਸੈਕਸ ਜਾਂ ਸੰਬੰਧ ਬਣਾਉਣਾ ਇੱਕ ਬਹੁਤ ਵਧੀਆ ਐਕਸਰਸਾਈਜ਼ ਹੈ ਦਿਲ ਦੇ ਰੋਗਾਂ ਦੇ ਪ੍ਰੀਵੈਂਸ਼ਨ ਦੇ ਲਈ, ਸਟ੍ਰੋਕ ਦੇ ਲਈ, ਐਥਰੋਸਕਲੇਰੋਸਿਸ ਨਹੀਂ, ਬਲੱਡ ਪ੍ਰੈਸ਼ਰ ਕੰਟਰੋਲ ਦੇ ਲਈ ਤੇ ਹਾਰਟ ਫੇਲਿਅਰ ਦੇ ਮਰੀਜ਼ ਵੀ। ਸੋ ਕਿਸੇ ਵੀ ਨੂੰ ਵੀ ਮਨਾਹੀ ਨਹੀਂ ਹੈ, ਤੁਸੀਂ ਕਰ ਸਕਦੇ ਹੋ।
ਇੱਕ ਹੋਰ ਸਵਾਲ ਸੀ, ਮੈਂ ਤੁਹਾਡੇ ਕੋਲੋਂ ਹੁਣ ਤਿੰਨ ਸਵਾਲ ਹੋਰ ਪੁੱਛਣੇ ਨੇ ਜਿਹੜੇ ਖਾਸ ਆਏ ਸੀ ਜਿਨ੍ਹਾਂ ਦੇ, ਕਿ ਆਰਥਰਾਈਟਸ ਜੋ ਜੋੜਾਂ ਦੀ ਦਰਦ, ਬਈ ਇਹ ਸਾਡੇ ਲਈ ਨਹੀਂ ਸੰਭਵ ਹੋ ਰਿਹਾ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ?
ਬਿਲਕੁਲ ਹਰਸ਼ਿੰਦਰ ਜੀ, ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਮਸਾਜ ਪਹਿਲੀ ਚੀਜ਼, ਸੈਕੰਡ ਆਪਣਾ ਬੈੱਡ ਕੰਫਰਟੇਬਲ, ਪਿਲੋਜ਼ ਯੂਜ਼ ਕਰਕੇ, ਹੀਟ ਪੈਡ ਯੂਜ਼ ਕਰਕੇ ਇਹ ਆਪਣੇ ਆਪ ਨੂੰ ਕੰਫਰਟੇਬਲ ਕਰ ਸਕਦੇ ਹੋ।
ਫਿਰ ਅਗਲਾ ਸਵਾਲ ਸੀ ਜੀ ਕਿ ਅਸੀਂ ਵੀ ਕੋਈ ਦਵਾਈ ਜਿਵੇਂ ਕੋਈ ਵਰਤ ਰਹੇ ਹਾਂ, ਉਹਦੇ ਬਾਬਤ ਜ਼ਰੂਰ ਦੱਸ ਦਿਓ, ਕਿਉਂਕਿ ਆਪਾਂ ਇੱਕ ਅੱਗੇ ਵੀਡੀਓ ਅਪਲੋਡ ਕੀਤੀ ਸੀ ਕਿ ਐਂਟੀ ਡਿਪਰੈਸੈਂਟਸ ਕਈ ਵਾਰ ਜੋ ਹੁੰਦੀਆਂ ਨੇ, ਸੋ ਕਹਿੰਦੇ ਵੀ ਅਸੀਂ ਦਵਾਈਆਂ ਕਿਹੜੀਆਂ-ਕਿਹੜੀਆਂ ਨਾਲ ਜੋ ਲੈ ਰਹੇ ਹਾਂ, ਉਹਨਾਂ ਵਿੱਚ ਦੱਸੋ ਜੀ ਕੀ ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਹੋ?
ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਕਿਉਂਕਿ ਜਿਹੜੀ ਵੀ ਡਿਪਰੈਸ਼ਨ ਦੀਆਂ ਦਵਾਈਆਂ ਨੇ, ਉਹ ਫੀਨੋਥਾਇਜ਼ਿਨ ਦਵਾਈ ਹੈ ਜਾਂ SSRI anti depression ਦਵਾਈਆਂ ਨੇ, ਇਹ ਤੁਹਾਡਾ ਲਿਬਿਡੋ ਘਟਾਉਂਦੀਆਂ ਨੇ ਤੇ ਤੁਹਾਡੀ ਜਿਹੜੀ ਪਰਫਾਰਮੈਂਸ ਉਹਨੂੰ ਬਹੁਤ ਬੁਰੀ ਤਰ੍ਹਾਂ ਅਫੈਕਟ ਕਰਦੀਆਂ ਨੇ। ਨਾਲ ਦੀ ਨਾਲ ਮਰਦਾਨਾ ਕਮਜ਼ੋਰੀ ਦਾ ਮੇਨ ਕਾਰਨ ਹੈ। ਔਰਤਾਂ ਦੇ ਵਿੱਚ ਲਿਬਿਡੋ ਘਟ ਜਾਏਗੀ ਤਾਂ ਸਰੀਰਕ ਸੰਬੰਧ ਬਣਾਉਣ ਦੀ ਤਾਂਘ ਘਟ ਜਾਏਗੀ। ਫਿਰ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਆਮ ਹੀ, ਜਿਹਦੇ ਵਿੱਚ ਬੀਟਾ ਬਲੋਕਰ, ਤੁਸੀਂ ਮੈਟੋਪ੍ਰੋਲੋਲ ਹੈ, ਪ੍ਰੋਪਰਾਨੋਲੋਲ ਲੈ ਰਹੇ ਹੋ ਤੇ ਇਹ ਤੁਹਾਡਾ ਜਿਹੜਾ ਹੈ
ਸਗੋਂ ਯਾਨੀ ਜੇ ਬਿਲਕੁਲ, ਸੋ ਇਹਦਾ ਮਤਲਬ ਹੈ ਕਿ ਇਹ ਦਵਾਈਆਂ ਹੀ ਤੁਹਾਡੀ ਤਾਂਘ ਘਟਾ ਦਿੰਦੀਆਂ ਨੇ, ਤੁਹਾਡੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਈ, ਇਹ ਦਵਾਈਆਂ ਦੇ ਸਾਈਡ ਇਫੈਕਟਸ ਕਾਰਨ ਤੁਹਾਨੂੰ ਇਹ ਚੀਜ਼ ਦਿਖਣੀ ਸ਼ੁਰੂ ਹੋਈ ਹੋਈ ਹੈ।
ਫਿਰ ਜੀ ਐਂਟੀ ਐਂਡਰੋਜਨ ਦਵਾਈਆਂ ਕਈ ਵਾਰ ਦੇਣੀ ਪੈਂਦੀਆਂ ਨੇ, ਜਿਵੇਂ ਕੈਂਸਰ ਪ੍ਰੋਸਟੇਟ ਹੋ ਜਾਏ। ਫਿਰ ਹਰਸ਼ਿੰਦਰ ਜੀ, ਜਾਂ ਈਵਨ ਪ੍ਰੋਸਟੇਟ ਐਨਲਾਰਜਮੈਂਟ ਦੇ ਲਈ ਜਿਹੜੀ ਦਵਾਈ ਦਿੱਤੀ ਜਾਂਦੀ ਹੈ ਗਦੂਦ ਵਧੇ ਹੋਣ ਦੀ, ਉਹਦੇ ਨਾਲ ਵੀ ਇਰੈਕਟਾਈਲ ਡਿਸਫੰਕਸ਼ਨ ਹੋ ਜਾਂਦੀ ਹੈ। ਫਿਰ ਤੁਸੀਂ ਐਲਕੋਹਲ, ਜੋ ਸ਼ਰਾਬ ਦੀ ਵਰਤੋਂ ਹੈ, ਇਹ ਤੁਹਾਡੀ ਲਿਬਿਡੋ ਵੀ ਡਿਕਰੀਜ਼ ਕਰਦੀ ਹੈ, ਇਰੈਕਟਾਈਲ ਡਿਸਫੰਕਸ਼ਨ, ਮਰਦਾਨਾ ਕਮਜ਼ੋਰੀ ਵੀ ਕਰਦੀ ਹੈ ਤੇ ਤੁਹਾਡੀ ਪਰਫਾਰਮੈਂਸ ਵੀ ਖਰਾਬ ਕਰਦੀ ਹੈ।
ਬਿਲਕੁਲ, ਇੱਕ ਸਵਾਲ ਸੀ ਜੀ ਕਿ ਸਾਨੂੰ ਤਾਂ ਅਸੀਂ ਸਿਵਾਏ ਸ਼ਰਾਬ ਦੇ ਸਰੀਰਕ ਸੰਬੰਧ ਬਣਾ ਹੀ ਨਹੀਂ ਸਕਦੇ, ਜਦੋਂ ਮੈਂ ਲੈਣਾ ਸਿਰਫ ਉਦੋਂ ਹੀ ਬਣਾ ਸਕਦਾ, ਅਦਰਵਾਈਜ਼ ਮੈਂ ਬਣਾ ਹੀ ਨਹੀਂ ਸਕ ਰਿਹਾ। ਉਹਨਾਂ ਲਈ ਜ਼ਰੂਰ ਇਹ ਬੇਨਤੀ ਕਰ ਰਿਹਾ ਜੀ, ਇਸ ਵੇਲੇ ਜ਼ਰੂਰ ਤੁਹਾਨੂੰ ਲੱਗਦਾ ਹੋਏਗਾ ਟੈਂਪਰੇਰੀਲੀ, ਇਹ ਲਫ਼ਜ਼ ਜੇ, ਪਰ ਉਸ ਤੋਂ ਬਾਅਦ ਸਡਨਲੀ, ਕਿਉਂਕਿ ਇਹ ਟੈਂਪਰੇਰੀਲੀ ਚੱਲ ਰਿਹਾ, ਜੇ ਸਡਨ ਫਾਲ ਹੋਏਗਾ ਉਸ ਤੋਂ ਬਾਅਦ ਫਿਰ ਕੁਝ ਵੀ ਨਹੀਂ ਹੋ ਸਕਣਾ। ਸੋ ਕੋਸ਼ਿਸ਼ ਇਹੋ ਕਰੋ।
ਕਿਉਂਕਿ ਮਰਦਾਨਾ ਹਾਰਮੋਨ ਘਟ ਜਾਂਦੇ ਨੇ ਤੇ ਔਰਤਾਂ ਵਾਲੇ ਹਾਰਮੋਨ ਮੇਲਸ ਦੇ ਵਿੱਚ ਵੱਧ ਜਾਂਦੇ ਨੇ।
ਗੁਰਪਾਲ ਜੀ, ਇੱਕ ਹੋਰ ਸਵਾਲ ਸੀ ਕਿ ਸਰਜਰੀ ਹੋਈ ਜੇ, ਹੁਣ ਸਰਜਰੀ ਤੋਂ ਕਿੰਨੀ ਦੇਰ ਬਾਅਦ ਯਾਨੀ ਉਹ ਸਰੀਰਕ ਸੰਬੰਧ ਬਣਾ ਸਕਦੇ ਨੇ?
ਹਰਸ਼ਿੰਦਰ ਜੀ, ਫਿਰ ਉਹੀ ਹਾਰਟ ਅਟੈਕ ਵਾਲਾ ਹੀ ਕੰਮ ਹੈ। ਹੁਣ ਭਾਵੇਂ ਦਿਲ ਤੇ ਤਾਂ ਪ੍ਰੈਸ਼ਰ ਨਹੀਂ ਹੈ, ਲੇਕਿਨ ਕੋਈ ਵੀ ਸਰਜਰੀ ਹੋਈ ਹੈ, ਸਰੀਰਕ ਕਮਜ਼ੋਰੀ ਆ ਜਾਂਦੀ ਹੈ। ਉਹ ਰਿਕਵਰੀ ਕਰਨ ਨੂੰ ਟਾਈਮ ਜਿਹੜਾ ਜ਼ਰੂਰ ਦਿਓ, ਲੇਕਿਨ ਕਦੇ ਵੀ ਬੈੱਡ ਤੇ ਪੈ ਕੇ ਰਿਕਵਰੀ ਨਹੀਂ ਹੁੰਦੀ। ਇਹ ਪੱਕੀ ਚੀਜ਼ ਹੈ ਕਿ ਜੇ ਤੁਹਾਡੇ ਗੋਡੇ 'ਚ ਵੀ ਦਰਦ ਹੈ, ਜੇ ਤੁਹਾਡੀ ਮੋਢੇ 'ਚ ਵੀ ਦਰਦ ਹੈ, ਰੈਸਟ ਦਾ ਟਾਈਮ 5 ਦਿਨ ਤੋਂ ਵੱਧ ਨਹੀਂ ਹੈ, ਅਨਲੈਸ ਕਿ ਫ੍ਰੈਕਚਰ ਹੀ ਹੋ ਗਿਆ। ਤੇ ਤੁਸੀਂ ਛੇਤੀ ਮੋਬਿਲਾਈਜੇਸ਼ਨ ਕਰਕੇ ਛੇਤੀ ਐਕਸਰਸਾਈਜ਼ ਕਰੋਗੇ, ਮਸਲ ਸਟਰੋਂਗ ਕਰੋਗੇ, ਤਾਂ ਤੁਸੀਂ ਰਿਕਵਰੀ ਵੀ ਛੇਤੀ ਹੋਏਗੀ। ਬੈੱਡ ਤੇ ਪੈਣ ਨਾਲ ਕਮਜ਼ੋਰੀ ਵਧੀ ਜਾਏਗੀ, ਘਟੇਗੀ ਨਹੀਂ।
ਯਾਨੀ ਉਸੇ ਤਰ੍ਹਾਂ ਹੀ ਵੀ ਜੇ ਤੁਸੀਂ ਹੀਲਿੰਗ ਹੋ ਰਹੀ ਹੈ ਤਾਂ 6 ਵੀਕਸ, ਜਿਵੇਂ ਉਧਰ ਕਿਹਾ ਸੀ, ਉਸੇ ਤਰੀਕੇ ਹੀ 6 ਵੀਕਸ।
ਬਿਲਕੁਲ ਜੀ।
ਗੁਰਪਾਲ ਜੀ, ਹੁਣ ਜੋ ਆਖਰੀ ਸਵਾਲ ਹੈ ਕਿ ਕਦੋਂ ਸੈਕਸ ਥੈਰੇਪਿਸਟ ਕੋਲ ਜਾਣ, ਯਾਨੀ ਕਦੋਂ ਡਾਕਟਰ ਕੋਲ ਜਾਣ, ਕੀ ਉਹਨਾਂ ਨੂੰ ਪ੍ਰੋਬਲਮਸ ਹੈ ਜਿਸ ਵਿੱਚ ਉਹ ਜ਼ਰੂਰੀ ਉਹਨਾਂ ਨੂੰ ਜਾਣਾ ਚਾਹੀਦਾ। ਸੋ ਪਹਿਲੀ ਤਾਂ ਜਿਵੇਂ ਹੈ ਕਿ ਗੱਲ ਖੁੱਲ੍ਹ ਕੇ ਕਰੋ, ਯਾਨੀ ਉਹਨੂੰ ਦਿਲ ਅੰਦਰ ਬੰਦ ਨਾ ਕਰਕੇ ਰੱਖੋ। ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਕਿ ਮਰੀਜ਼ ਪਹੁੰਚ ਰਹੇ ਨੇ ਮਾਨਸਿਕ ਰੋਗਾਂ ਦੇ ਨਾਲ, ਡਿਪਰੈਸ਼ਨ ਦੇ ਨਾਲ, ਤੇ ਜਦੋਂ ਪੂਰੀ ਹਿਸਟਰੀ ਲਈ ਜਾਂਦੀ ਹੈ, ਉਹ ਸਾਰੀ ਦੀ ਸਾਰੀ ਉਹਦੇ ਉੱਤੇ ਖੜੀ ਹੁੰਦੀ ਹੈ ਕਿ ਸਰੀਰਕ ਸੰਬੰਧ ਨਹੀਂ ਬਣਾ ਸਕ ਰਹੇ। ਸੋ ਪਹਿਲੀ ਚੀਜ਼ ਤਾਂ ਜੇ ਤੁਹਾਨੂੰ ਇਹ ਇਸ਼ੂ ਹੈਗਾ ਤਾਂ ਰੋਗੀ ਮਾਨਸਿਕ ਬਣਨ ਤੋਂ ਪਹਿਲਾਂ ਦਿਲ ਖੋਲੋ, ਇਹ ਸ਼ਬਦ ਇਹੀ ਲਿਖਿਆ ਹੋਇਆ ਜੇ ਕਿ ਦਿਲ ਖੋਲੋ, ਸੈਕਸ ਥੈਰੇਪਿਸਟ ਕੋਲ ਜਾਣਾ ਉੱਥੇ ਜਾਓ, ਕਿਉਂਕਿ ਬਹੁਤੇ ਡਾਕਟਰ, ਮੈਂ ਆਪ ਹੀ ਮੰਨਦੀ ਹਾਂ ਕਿ ਇੰਨਾ ਜ਼ਿਆਦਾ ਓਵਰਲੋਡਡ ਨੇ ਕਿ ਉਹ ਇਸ ਚੀਜ਼ ਦਾ ਜ਼ਿਕਰ ਹੀ ਨਹੀਂ ਕਰਦੇ। ਦਵਾਈ ਲਿਖੋ, ਜਾਓ, ਅਗਲੇ ਭੀੜ ਲੱਗੀ ਹੋਈ ਆ, ਹੋਰ ਆਓ, ਜਾਓ, ਇਹ ਜ਼ਿਕਰ ਹੁੰਦਾ ਨਹੀਂ। ਸੋ ਨਾ ਹੀ ਇਸ ਕਰਕੇ ਯਾਨੀ ਇਸ ਬਾਬਤ ਕੋਈ ਮਰੀਜ਼ ਗੱਲ ਕਰਦਾ ਤੇ ਨਾ ਡਾਕਟਰ ਕਰਦਾ। ਇਸ ਕਰਕੇ ਪਹਿਲੀ ਚੀਜ਼ ਤਾਂ ਹੈ ਕਿ ਦਿਲ ਖੋਲੋ। ਫਿਰ ਕੁਝ ਚੀਜ਼ਾਂ, ਜਿਵੇਂ ਫਰਜ਼ ਕਰੋ ਤੁਹਾਡਾ ਸਰੀਰਕ ਸੰਬੰਧਾਂ ਤੋਂ ਬਾਅਦ ਜੇ ਤੁਹਾਨੂੰ ਲਹੂ ਪੈਣਾ ਸ਼ੁਰੂ ਹੋਇਆ ਤਾਂ ਜ਼ਰੂਰ ਡਾਕਟਰ ਕੋਲ ਜਾਓ। ਹੋਰ ਵੀ ਥੋੜੀਆਂ ਜਿਹੀਆਂ ਚੀਜ਼ਾਂ ਦੱਸੋ ਜੀ।
ਬਿਲਕੁਲ ਹਰਸ਼ਿੰਦਰ ਜੀ, ਜੇ ਤੁਹਾਡਾ ਕੋਈ ਰਿਲੀਫ ਨਹੀਂ ਹੋ ਰਿਹਾ ਤੇ ਜਿਵੇਂ ਔਰਤਾਂ ਦੇ ਵਿੱਚ ਮੈਨੋਪੌਜ਼ ਤੋਂ ਬਾਅਦ ਜਿਹੜਾ ਸੰਬੰਧ ਬਣਾਉਣੇ ਔਖੇ ਹੋ ਜਾਂਦੇ ਨੇ, ਪੇਨਫੁਲ ਹੋ ਜਾਂਦੇ ਨੇ ਡਰਾਈਨੈਸ ਕਰਕੇ, ਸੋ silicone based, water based jellies ਜਾਂ ਵਰਜਿਨ ਕੋਕੋਨਟ ਆਇਲ ਵਰਤ ਕੇ ਜਿਹੜੀ
ਦੁਹਰਾ ਦਿੰਦੇ ਆ ਜੀ, ਫਿਰ ਉਹ ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ। ਖੋਪੇ ਦਾ ਤੇਲ ਸਿੰਪਲ ਨਾ ਲਓ, ਵਰਜਿਨ ਅੱਗੇ ਹੋਏ, ਵਰਜਿਨ ਖੋਪੇ ਦਾ ਤੇਲ, ਕੋਕੋਨਟ ਆਇਲ, ਉਹ ਵਰਤਿਆ ਜਾ ਸਕਦਾ, ਜਾਂ ਜਿਵੇਂ ਦੱਸਿਆ ਸਿਲੀਕੋਨ ਲੁਬਰੀਕੈਂਟਸ ਜੋ ਬਾਜ਼ਾਰੋਂ ਮਿਲ ਸਕਦੇ ਨੇ ਤੁਹਾਨੂੰ, ਵਰਤ ਸਕਦੇ ਹੋ। ਸੋ ਔਰਤਾਂ ਦੀ ਡਰਾਈਨੈਸ ਇਹ ਪ੍ਰੋਬਲਮ ਕਾਫੀ ਹੋ ਜਾਂਦੀ ਹੈ, ਜੋ ਕਿ ਇਹਦੇ ਨਾਲ ਠੀਕ ਹੋ ਸਕਦੀ ਜੇ।
ਤੇ ਮਰਦਾਂ ਲਈ ਜੀ ਮੈਂ ਇੱਕ ਜ਼ਰੂਰ ਵਾਰਨਿੰਗ ਦੇ ਦਿਆਂ, ਕਿਉਂਕਿ ਓਵਰ ਦੀ ਕਾਊਂਟਰ ਜਾ ਕੇ ਸਿਲਡੈਨਾਫਿਲ ਜਾਂ ਟਡੈਲਾਫਿਲ ਜਾਂ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਸੋ ਕਾਲਡ, ਜਿਹੜੀਆਂ ਅਸਰਦਾਰ ਵੀ ਹੋ ਸਕਦੀਆਂ ਨੇ ਤੇ ਨੁਕਸਾਨਦੇਹ ਵੀ ਹੋ ਸਕਦੀਆਂ ਨੇ, ਜਿੱਥੇ ਸਿਲਡੈਨਾਫਿਲ ਯੂਜ਼ ਕਰਨ ਦੀ ਇੱਕ ਪਾਰਟਿਕੂਲਰ ਇੰਡੀਕੇਸ਼ਨ ਆ, ਵਾਇਗਰਾ, ਜਿਹਨੂੰ ਪਿੰਕ ਟੈਬਲੇਟ ਆਮ ਕਿਹਾ ਜਾਂਦਾ ਹੈ, ਸੋ ਬਲੂ ਪਿਲ, ਸੌਰੀ, ਤੋਂ ਬਲੂ ਪਿਲ ਤੋਂ ਵਾਇਗਰਾ ਹੈ ਜਾਂ ਟਡਾਲਾਫਿਲ ਹੈ, ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਕਦੇ ਵੀ ਨਹੀਂ ਲੈਣਾ।
ਦੱਸ ਦਿਓ ਜੀ, ਤੁਹਾਡੇ ਕੋਲ ਹਸਪੀਟਲ ਕਿਸ ਚੀਜ਼ ਨਾਲ ਦਾਖਲ ਹੋਏ ਸੀ, ਕਿਉਂਕਿ ਉਹ ਨਜ਼ਰ ਤੋਂ ਪੂਰੀ ਉਹਨਾਂ ਦੀ ਨਜ਼ਰ ਹੀ ਚਲੀ ਗਈ ਸੀ।
ਤੇ ਹਰਸ਼ਿੰਦਰ ਜੀ, ਇੱਕ ਮਰੀਜ਼ ਜਿਨ੍ਹਾਂ ਦੇ ਦਿਮਾਗ ਦੇ ਅੰਦਰ ਨਾੜ ਫਟ ਗਈ ਸੀ, ਸੋ ਕਾਰਨ ਇਹ ਸੀ ਕਿ ਉਹ ਦੋ ਟੈਬਲੇਟਸ ਉਹਨਾਂ ਨੇ ਇਕੱਠੀਆਂ ਲੈ ਲਈਆਂ ਸੀ, ਤੋਂ ਬ੍ਰੇਨ ਹੈਮਰੇਜ ਦੇ ਨਾਲ ਉਹ ਦਾਖਲ ਹੋਏ। ਸੋ ਅਸੀਂ ਐਡਵਾਈਜ਼ ਇਹੀ ਕਰਾਂਗੇ ਕਿ ਕਦੇ ਵੀ
ਵੱਧਦੀ ਉਮਰ ਵਿੱਚ ਇਹ ਆਪਣੇ ਆਪ ਬਿਨਾਂ ਡਾਕਟਰੀ ਸਲਾਹ ਦੇ ਬਲੂ ਪਿਲ ਬਿਲਕੁਲ ਵੀ ਨਹੀਂ ਲੈਣੀ। ਅਸੀਂ ਆਲਰੇਡੀ ਟੈਸਟੋਸਟੇਰੋਨ ਦੇ ਵਾਧੇ ਦੇ ਤੇ ਕੁਝ ਖੁਰਾਕ ਜੋ ਟੈਸਟੋਸਟੇਰੋਨ ਘਟਾ ਦਿੰਦੀ, ਜੋ ਤੁਹਾਡੀ ਖੁਰਾਕ ਵਿੱਚ ਤਾਂ ਨਹੀਂ ਸ਼ਾਮਲ, ਉਹ ਦੇਖੋ, ਉਹ ਵੀਡੀਓ ਆਲਰੇਡੀ ਅਪਲੋਡ ਹੈ ਕਿ ਕਿਤੇ ਤੁਸੀਂ ਉਹ ਖਾਣੇ ਲੈ ਰਹੇ ਹੋ ਜਿਹਦੇ ਨਾਲ ਤੁਹਾਡਾ ਟੈਸਟੋਸਟੇਰੋਨ ਘਟ ਗਿਆ, ਲਿਬਿਡੋ ਤੁਹਾਡੀ ਘਟੀ ਹੋਈ ਹੈ, ਉਹ ਉਹੀ ਕਾਰਨ ਹੋ ਸਕਦਾ। ਜੇ ਖਾਣੇ ਛੱਡੋ ਤੇ ਤੁਹਾਡਾ ਠੀਕ ਹੋ ਜਾਏਗਾ। ਇਸੇ ਤਰ੍ਹਾਂ ਕੁਝ ਖੁਰਾਕ ਜਿਹੜੀ ਤੁਹਾਡੀ ਇਹ ਸਗੋਂ ਇਹ ਪ੍ਰੋਬਲਮ ਦੂਰ ਕਰ ਸਕਦੀ ਹੈ, ਜਿਨ੍ਹਾਂ 'ਚ ਇੱਕ ਸਿੰਪਲ ਚੁਕੰਦਰ ਹੀ ਹੈ, ਪਰ ਕਿੰਨੀ ਮਾਤਰਾ ਇਹ ਆਲਰੇਡੀ ਅਪਲੋਡਡ ਹੈ। ਤੁਸੀਂ ਵੀਡੀਓ ਜਦੋਂ ਸਬਸਕ੍ਰਾਈਬ ਕਰੋਗੇ ਸਾਡੀ ਚੈਨਲ ਤਾਂ ਉਹਦੇ ਵਿੱਚ ਤੁਸੀਂ ਦੇਖ ਸਕੋਗੇ ਉਹ ਖਾਣੇ ਜਿਹੜੇ ਟੈਸਟੋਸਟੇਰੋਨ ਲੈਵਲ ਵਧਾ ਸਕਦੇ ਨੇ, ਜਿਹਦੇ 'ਚ ਟੋਟਲੀ ਸੇਫ ਨੇ।
ਸੋ ਮੇਲ ਸੈਕਸ ਹਾਰਮੋਨ ਜੇ ਤੁਹਾਡਾ ਵਧੀਆ ਹੈ ਤੇ ਤੁਸੀਂ ਨੈਚੁਰਲ ਨਾਈਟ੍ਰਿਕ ਆਕਸਾਈਡ ਪ੍ਰੋਡਕਸ਼ਨ ਕਿਵੇਂ ਕਰਨੀ ਹੈ, ਅਸੀਂ ਪੂਰੀ ਟਾਕ ਨਾਲ ਤੁਹਾਨੂੰ ਦੱਸਿਆ ਹੋਇਆ। ਸੋ ਐਕਟਿਵ ਰਹੋ, ਡਾਈਟ ਅੱਛੀ ਕਰੋ ਤੇ ਰੈਗੂਲਰ ਐਕਸਰਸਾਈਜ਼ ਕਰੋ ਤੇ ਤੇ ਨੀਂਦਰ ਪੂਰੀ 8 ਘੰਟੇ ਦੀ ਲਓ ਤੇ ਤੁਸੀਂ ਦੇਖੋਗੇ ਕਿ ਸਰੀਰਕ ਸੰਬੰਧ ਬਣਾਉਣ ਦੀ ਨਾ ਤਾਂ ਕੋਈ ਉਮਰ ਹੈ, ਜਿੱਥੇ ਅੱਗੇ ਬੈਨ ਲੱਗਿਆ ਹੋਇਆ ਤੇ ਇਹਦੇ ਬੈਨੀਫਿਟਸ ਨੇ ਬੇਤਹਾਸ਼ਾ, ਤੋਂ ਉਹਨਾਂ ਤੋਂ ਆਪਣੇ ਆਪ ਨੂੰ ਤੁਸੀਂ ਪਰੇ ਨਾ ਕਰੋ, ਉਹ ਬੈਨੀਫਿਟਸ ਲੈਣੇ ਬਹੁਤ ਜ਼ਰੂਰੀ ਨੇ।
ਅਹਿਮ ਜੀ ਨੀਂਦਰ।
ਸੋ
ਮੇਰਾ ਖਿਆਲ ਹੈ ਜੀ ਜਿੰਨੇ ਸਵਾਲ ਹੋਣਗੇ ਇਸ ਤੋਂ ਬਾਅਦ ਵੀ, ਅਸੀਂ ਵੈਸੇ ਇਸ ਬਾਬਤ ਮੈਨੂੰ ਲੱਗਦਾ 8-9 ਤੋਂ ਵੀ ਉੱਪਰ ਹੀ ਵੀਡੀਓਜ਼ ਹੋ ਗਈਆਂ, ਪਰ ਕੀ ਕਰੀਏ ਜੀ, ਸਵਾਲ ਕੱਲੇ ਹੀ ਇੱਕ ਇਸ਼ੂ ਤੇ ਹੀ ਆਉਂਦੇ ਨੇ, ਅਸੀਂ ਤੇ ਆਪ ਹੀ ਹੈਰਾਨ ਆ।
ਬਹੁਤ ਇੰਪੋਰਟੈਂਟ ਟੌਪਿਕ ਹੈ
ਤੇ ਉਹਨੂੰ ਸਗੋਂ ਦੱਬ ਕੇ ਮਨ ਵਿੱਚ ਕਿਉਂ ਰੱਖਦੇ ਹੋ ਇਹ ਗੱਲ?
ਸਾਨੂੰ ਕੋਈ ਗਿਲਾ ਨਹੀਂ ਹੈ ਜੀ, ਅਸੀਂ 10 ਐਪੀਸੋਡ ਇਹਦੇ ਹੋਰ ਬਣਾ ਦਾਂਗੇ। ਤੁਹਾਡੇ ਜਿੰਨੇ ਵੀ ਸਵਾਲ ਹੋਣਗੇ ਅਸੀਂ ਜ਼ਰੂਰ ਉਹਨਾਂ ਦੇ ਜਵਾਬ ਦਿੰਦੇ ਰਵਾਂਗੇ, ਪਰ ਸਬਸਕ੍ਰਾਈਬ ਕਰਕੇ ਪਿਛਲੀ ਜਿਹੜੀਆਂ ਐਪੀਸੋਡਸ ਨੇ ਉਹ ਜ਼ਰੂਰ ਦੇਖਿਆ।
ਸੋ ਰਿਪੀਟ ਨਹੀਂ ਅਸੀਂ ਕਰਨ ਲੱਗੇ, ਜਿਹੜੀਆਂ ਆਲਰੇਡੀ ਅਪਲੋਡਡ ਨੇ ਉਹ ਤੁਸੀਂ ਦੇਖ ਸਕਦੇ ਹੋ। ਸੋ ਲਈਏ ਜੀ ਅੱਜ ਲਈ ਇਜਾਜ਼ਤ। ਸੋ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ, ਇਸੇ ਤਰ੍ਹਾਂ ਜੁੜੇ ਰਹੋ ਜੀ। ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲੈਣਾ ਜੀ। ਤੇ ਫਿਰ ਸਪਿਰਚੁਅਲ ਹੈਲਥ ਕਿੱਥੇ ਦੇਖਣ ਜੀ?
ਪ੍ਰੋਫੈਸਰ ਸਾਹਿਬ ਸਿੰਘ ਟੀਕਾਕਾਰ YouTube channel ਤੇ। ਜਿਹੜੇ ਤੁਹਾਡੇ ਸਵਾਲ ਹੋਣਗੇ ਉਹਨਾਂ ਦੇ ਜਵਾਬ ਡਾਕਟਰ HARSHINDER KAUR MD YouTube channel ਤੇ ਅਸੀਂ ਦਿੰਦੇ ਰਵਾਂਗੇ। ਮਿਲਦੇ ਹਾਂ ਜੀ ਫੇਰ ਇੱਕ ਨਵੇਂ ਐਪੀਸੋਡ ਦੇ ਨਾਲ।